ਸਮਝਣ ਵਾਲੀ ਲੋੜ ਹੈ, ਜਿਵੇਂ ਮੋਹਾਲੀ ਬਿਲਡਿੰਗ ਦੇ ਸਮੇਂ ਦੇ ਦੌਰਾਨ ਅਸੀਂ ਕਿਹਾ ਸੀਗਾ ਕਿ ਬਹੁਤ ਸਾਰੀਆਂ ਚੀਜ਼ਾਂ ਇਸ ਜਿਹੋ ਤੋਂ ਅਜਿਹਾ ਕੋਈ ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਮੈਂ, ਜਦੋਂ ਅਜਿਹਾ ਕੋਈ ਇਨਸੀਡੈਂਟ ਆਉਂਦਾ ਤਾਂ ਇੱਕੋ ਲਖਤ ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ, ਉਹਦੇ ਤੇ ਜੋ ਵੀ ਜਾਣਕਾਰੀ ਜਿਸ ਨੂੰ ਮਿਲਦੀ ਆ ਅਗਲਾ ਉਹਨੂੰ ਫਲੈਸ਼ ਕਰਨਾ ਸ਼ੁਰੂ ਕਰ ਦਿੰਦਾ ਜਾਂ ਕਹੀਏ ਕਿ ਉਹਨੂੰ ਵਾਇਰਲ ਕਰਨਾ ਸ਼ੁਰੂ ਕਰ ਦਿੰਦਾ। ਪਰ ਉਰੇ ਬੜੀਆਂ ਦੋ ਤਿੰਨ ਚੀਜ਼ਾਂ ਸਮਝਣ ਵਾਲੀਆਂ ਨੇ ਠੀਕ ਉਸੇ ਬਿਲਡਿੰਗ ਦੀ ਤਰ੍ਹਾਂ। ਇੱਕ ਤਾਂ ਇਹ ਬਿਲਡਿੰਗ ਅਨਸੇਫ ਡਿਕਲੇਅਰ ਸੀਗੀ, ਜਿਵੇਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈਗੀ, ਉਹ ਔਨ the record ਉਹ ਇਹ ਜਾਣਕਾਰੀ ਦੇ ਕੇ ਗਏ ਨੇ ਕਿ ਇਹ ਬਿਲਡਿੰਗ ਅਨਸੇਫ ਡਿਕਲੇਅਰ ਕਰਤੀ ਸੀਗੀ। ਰੈਨੋਵੇਸ਼ਨ ਦਾ ਕੰਮ ਇਹ 'ਚ ਜ਼ਰੂਰ ਸ਼ੁਰੂ ਹੋਇਆ ਸੀਗਾ, ਪਰ ਜਦੋਂ ਨੀਚੇ ਪਿੱਲਰਾਂ ਨੇ ਦਰਾਰਾਂ ਖਾਧੀਆਂ ਉਦੋਂ ਬਾਅਦ ਉਹ ਕੰਮ ਬੰਦ ਕਰ ਦਿੱਤਾ ਗਿਆ ਸੀਗਾ। ਹੁਣ ਤੁਸੀਂ ਜਿਹੜੀ ਆਹ ਦੇਖ ਰਹੇ ਹੋ, ਆਹ ਰੱਸੀ ਜਿਹੜੀ ਲੱਗੀ ਦੇਖ ਰਹੇ ਹੋ ਤੁਸੀਂ, ਇਹ ਦੇਖੋ ਕਿ ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਬੜਾ ਸਿਸਟਮੈਟਿਕਲੀ ਕੰਮ ਹੈ ਕਿ ਉਰੇ ਦਾ ਜਿਹੜਾ ਪੂਰਾ ਸਟਰਕਚਰ ਹੈ ਉਹ ਹਰ ਇੱਕ ਚੀਜ਼ ਹੈ, ਜਿਵੇਂ ਹੁਣ ਇਹ ਸੰਬੰਧਿਤ ਆਉਂਦਾ ਇੰਜੀਨੀਅਰਸ ਦੇ, ਤਾਂ ਤੁਸੀਂ ਇਹ ਦੇਖੋ ਕਿ ਜਿੰਨੀ ਜਗ੍ਹਾ ਤੇ ਉੱਤੇ ਇਹ ਲੱਗੀ ਹੋਈ ਆ, ਆਪਣੀ ਰੱਸੀ ਲੱਗੀ ਹੋਈ ਆ, ਇਹ ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਕਈ ਦਿਨ ਤੋਂ ਬਿਲਡਿੰਗ ਬੰਦ ਕਰੀ ਹੋਈ ਸੀ ਜਾਂ ਰਸਤਾ ਬੰਦ ਕਰਿਆ ਹੋਇਆ ਸੀਗਾ। ਉਸ ਰੱਸੀ ਤੋਂ ਬਾਅਦ ਤੁਸੀਂ ਇਹ ਲਾਓ ਕਿ ਇੱਕ ਰੋੜੀ ਤੱਕ ਆ ਕੇ ਬਾਹਰ ਨਹੀਂ ਗਿਰੀ ਹੈਗੀ, ਯਾਨੀ ਕਿ ਉਹਨਾਂ ਖੇਤਰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ। ਪਤਾ ਸੀ ਉਹਨਾਂ ਨੂੰ ਵੀ ਜੇਕਰ ਕੱਲ੍ਹ ਨੂੰ ਇਹ ਹਾਦਸਾ ਹੁੰਦਾ ਕੋਈ ਉਰੇ ਤਾਂ ਕੀ ਹੋਊਗਾ, ਕੋਈ ਬੰਦਾ ਇਹਦੇ ਅੰਦਰ ਨਹੀਂ ਸੀਗਾ। ਤੀਸਰੀ ਗੱਲ ਤੁਸੀਂ ਦੇਖੋ, ਇਹ ਬਿਲਡਿੰਗ ਦਾ ਇੰਨਾ ਨੁਕਸਾਨ ਤਾਂ ਜ਼ਰੂਰ ਕਹਿ ਸਕਦੇ ਹਾਂ ਵੀ ਜਿਹੜੀ ਨਾਲ ਵਾਲੀ ਬਿਲਡਿੰਗ ਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਬਣੀਆਂ ਹੋਈਆਂ ਨਾਰਮਸ ਦੇ ਹਿਸਾਬ ਦੇ ਨਾਲ ਬਿਲਡਿੰਗਸ ਬਣੀਆਂ ਹੋਈਆਂ ਨੇ, ਉਸ ਕਰਕੇ ਜਿਹੜੀ ਆਸੇ-ਪਾਸੇ ਦੀਆਂ ਬਿਲਡਿੰਗਸ ਨੇ ਉਹ ਵੀ ਪਿੱਲਰਾਂ ਦੇ ਮਜ਼ਬੂਤ ਪਿੱਲਰਾਂ ਦੇ ਨਾਲ ਖੜੀਆਂ ਨੇ, ਤਾਂ ਇਸ ਕਰਕੇ ਉਹਨਾਂ ਦੀਆਂ ਕੰਧਾਂ ਤਾਂ ਕਈ ਜਗ੍ਹਾ ਤੋਂ ਨੁਕਸਾਨ ਹੋ ਗਈਆਂ ਜਿਹੜੀਆਂ ਵਿੱਚ ਫਿਲਰ ਹੁੰਦੇ ਨੇਗੇ, ਪਰ ਬਾਕੀ ਬਿਲਡਿੰਗ ਨੂੰ ਕੋਈ ਨੁਕਸਾਨ ਨਹੀਂਗਾ ਹੋਇਆ। ਹੁਣ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਸ ਬਿਲਡਿੰਗ ਦੀ ਇੰਨੀ ਕਹਿ ਸਕਦੇ ਹਾਂ ਕਿ ਜੇ ਤਾਂ ਇਹ ਉਹਨੂੰ ਇਸ ਬਿਲਡਿੰਗ ਨੂੰ ਖੁਦ ਗਿਰਾਇਆ ਜਾਂਦਾ ਤਾਂ ਇਹ ਸੀਗਾ ਕਿ ਇਹ ਬਿਲਡਿੰਗ ਜੀ ਖਤਮ ਹੋ ਗਈ, ਯਾਨੀ ਕਿ ਖੁਦ ਗਿਰਾਈ ਆ, ਇਸ ਕਰਕੇ ਕੋਈ ਖਾਸ ਗੱਲ ਨਹੀਂ। ਪਰ ਬਿਲਡਿੰਗ ਕਿਉਂਕਿ ਇਹ ਆਪ ਗਿਰੀ ਆ, ਇਸ ਕਰਕੇ ਇਹ ਚੀਜ਼ ਜ਼ਰੂਰ ਵੱਡੀ ਬਣ ਗਈ ਕਿ ਸੈਕਟਰ 17 ਦੇ ਵਿੱਚ ਬਿਲਡਿੰਗ ਗਿਰ ਗਈ ਆ। ਪਰ ਇਹਦੇ ਵਿੱਚ ਜੀ ਸਮਝਣ ਵਾਲੀ ਗੱਲ ਇਹ ਆ ਕਿ ਇਹ ਬਿਲਡਿੰਗ ਨੇ ਗਿਰਨਾ ਹੀ ਸੀ, ਨੁਕਸਾਨੀ ਗਈ ਸੀ, ਇਹਦਾ ਗਰਾਊਂਡ ਸਾਰਾ ਨੁਕਸਾਨਿਆ ਗਿਆ ਸੀਗਾ। ਜਿੰਨੇ ਪਿੱਲਰਸ ਨੇ, ਜਿਹੜੇ ਆ ਪਿੱਲਰ ਤੁਸੀਂ ਦੇਖ ਰਹੇ ਹੋ ਗੋਲ-ਗੋਲ, ਇਹ ਪਿੱਲਰ ਨੇ ਜਿਹੜੇ ਇਹ ਸਾਰੇ ਤਰੇੜ ਖਾ ਚੁੱਕੇ ਸੀਗੇ ਤੇ ਉਸ ਤੋਂ ਬਾਅਦ ਇਹ ਬਿਲਡਿੰਗ ਉਸੇ ਜਗ੍ਹਾ ਤੇ ਬੈਠ ਗਈ। ਤਾਈਓ ਕਰਕੇ ਤੁਸੀਂ ਆਸੇ-ਪਾਸੇ ਜੇ ਤਸਵੀਰਾਂ ਦੇਖੋ, ਲੋਕ ਦੇਖਣ ਤਾਂ ਬਹੁਤ ਜ਼ਰੂਰ ਆ ਰਹੇ ਨੇ, ਇੱਕ ਹਾਈਪ ਬਣ ਜਾਂਦੀ ਹੈ ਵੀ ਜੀ ਦੇਖੋ ਬਿਲਡਿੰਗ ਗਿਰ ਗਈ, ਕਿਉਂਕਿ ਮੀਡੀਆ ਨੇ ਵੀ ਸਵੇਰ ਤੋਂ ਦਿਖਾਉਣਾ ਸ਼ੁਰੂ ਕਰਿਆ। ਪਰ ਇਹਦੇ 'ਚ ਕੋਈ ਨੁਕਸਾਨ ਵਾਲੀ ਗੱਲ, ਕੋਈ ਕਿਸੇ ਜਾਨੀ ਨੁਕਸਾਨ ਵਾਲੀ ਗੱਲ ਇਹ ਜਿਹਾ ਕੁਝ ਨਹੀਂ, ਕਿਉਂਕਿ ਅੰਦਰ ਵੀ ਜੇ ਕਹੀਏ ਕਿ ਕੋਈ ਫਾਈਨੈਂਸ਼ੀਅਲੀ ਨੁਕਸਾਨ ਓਡਾ ਵੱਡਾ ਨਹੀਂ ਹੋਇਆ। ਕਾਰਨ ਇਹ ਕਿ ਇਹ ਬਿਲਡਿੰਗ ਖਾਲੀ ਹੋਈ ਚੱਲ ਰਹੀ ਸੀ। ਕਿਸੇ ਸਮੇਂ ਕੋਈ ਉਰੇ ਮਹਿਫਲ ਰੈਸਟੋਰੈਂਟ ਹੁੰਦਾ ਸੀ ਬਹੁਤ ਮਸ਼ਹੂਰ, ਜਿੱਤੋਂ ਜੇ ਕਿਹਾ ਜਾਵੇ, ਜਿਸ ਤੋਂ ਬਾਅਦ ਇਹ ਖਾਲੀ ਸੀ।
ਅੱਛਾ ਪਵਨ ਜੀ, ਤੁਹਾਡੇ ਨਾਲ ਵਾਲੀ ਬਿਲਡਿੰਗ ਹੈ, ਦਰੜਿਆਂ ਉਹਦੇ 'ਚ ਵੀ ਆ ਗਈਆਂ, ਇਹ ਵੀ ਅਨਸੇਫ?
ਨਹੀਂ, ਸਾਡੇ ਜਿਹੜਾ ਨਹੀਂ, ਸਾਡੇ ਕਾਲਮ ਟੁੱਟੇ ਜੀ, ਸਿਰਫ ਕੋਨੇ ਵਾਲੇ ਜੀ।
ਕਾਲਮ ਟੁੱਟੇ ਜਿਹੜੇ ਕੋਨੇ ਵਾਲੇ।
ਹਾਂਜੀ, ਨਹੀਂ ਜੀ, ਹਜੇ ਤਾਂ ਫਿਲਹਾਲ ਤਾਂ ਬੀਮ ਬੂਮ ਸਾਡੇ ਥੱਲੇ ਬੇਸਮੈਂਟ ਵੀ ਸਾਰੀ ਸਹੀ ਹੈ, ਕੋਈ ਕਾਲਮ ਦੇ ਕਰੈਕ ਵੀ ਨਹੀਂ ਆਇਆ,
ਉਹ ਵੀ ਅਨਸੇਫ ਨਹੀਂ ਹੋ ਗਈ ਤੁਹਾਨੂੰ ਲੱਗਦਾ?
ਹਾਂ ਹਾਂ
ਕਾਲਮ ਵੀ ਠੀਕ ਹੈ, ਕੋਨੇ ਵਾਲੇ ਟੁੱਟੇ ਹੈ। ਅਸੀਂ ਸਟਰਕਚਰਲ ਇੰਜੀਨੀਅਰ ਨੂੰ ਬੁਲਾਇਆ, ਉਹ ਹੁਣ ਅਸੈਸ ਕਰਨਗੇ, ਦੱਸਣਗੇ ਵੀ ਸੇਫ ਹੈ ਜਾਂ ਅਨਸੇਫ ਹੈ।
ਸਰ, ਜਿਵੇਂ ਪੁਲਿਸ ਵਾਲੇ ਕਹਿ ਰਹੇ ਨੇ ਵੀ ਪਹਿਲਾਂ ਅਨਸੇਫ ਡਿਕਲੇਅਰ ਸੀ, ਯਾਨੀ ਕਿ ਪਤਾ ਸੀ ਵੀ ਇਹ ਬਿਲਡਿੰਗ ਨੁਕਸਾਨ ਹੋ ਸਕਦਾ ਹੈ।
ਨਹੀਂ ਜੀ, ਅਨਸੇਫ ਨਹੀਂ ਡਿਕਲੇਅਰ ਕੀਤੀ ਸੀ ਜੀ, ਨਾ ਸੀਲ ਕੀਤੀ ਸੀ, ਕਾਰਡਨ ਆਫ ਕੀਤੀ ਸੀ।
30 ਤਰੀਕ ਨੂੰ ਸ਼ਾਮ ਨੂੰ ਇਹ ਦਰਾੜਾਂ ਆਈਆਂ ਸੀਗੀਆਂ, ਤਿੰਨ ਕਾਲਮ ਇਹਨਾਂ ਦੇ ਚਾਰ ਬਰਸਟ ਹੋਏ ਸੀ, ਟੁੱਟੇ ਨਹੀਂ, ਕ੍ਰਸ਼ ਨਹੀਂ ਹੋਏ ਸੀ, ਬਰਸਟ ਹੁੰਦੇ ਆ।
ਅੱਛਾ। ਕੋਰਡਨ ਆਫ ਤੁਸੀਂ ਕਹਿ ਰਹੇ ਹੋ, it means police the knowledge ਵੀ ਤਾਂ ਸੀ।
ਹਾਂਜੀ, 31 ਤਰੀਕ ਨੂੰ ਮੇਰੇ ਖਿਆਲ ਅਖਬਾਰ 'ਚ ਇਹਦੀ ਨਿਊਜ਼ ਵੀ ਹੈਗੀ ਹੈ ਵੀ ਆਹ ਕੰਮ ਹੋਇਆ 31।
ਹੁਣ ਆਸ-ਪਾਸ ਦਾ ਏਰੀਆ ਜਿਹੜਾ ਹੈਗਾ ਕੋਰਡਨ ਆਫ ਹੀ ਹੈ?
ਹਾਂਜੀ।
ਕਿਉਂਕਿ ਕਈ ਵਾਰ ਲੋਕੀ ਆਟੋ ਵਾਲੇ ਵੀ ਥੱਲੇ ਸੌਂਦੇ ਨੇ ਸ਼ੋਰੂਮਾਂ ਦੇ, ਉਹ ਵੀ ਬਚਾਅ ਹੋ ਗਿਆ ਕਿਤੇ?
ਸਰ, ਕੋਈ ਵੀ ਨਹੀਂ ਸੀਗਾ ਜੀ, ਕਿਉਂਕਿ ਸਵੇਰੇ 7 ਵਜੇ ਦੀ ਗੱਲ ਹੈ, ਮੇਰਾ ਸਟਾਫ ਪਹੁੰਚੇ, ਉਹਨਾਂ ਸਾਹਮਣੇ ਗਿਰੀ ਹੈ ਜੀ। ਸਾਡੇ ਕੋਲ ਵੀਡੀਓ ਵੀ ਹੈ ਗਿਰਦੀ ਦੀ।
ਧੰਨਵਾਦ ਜੀ।
ਤੇ ਬਿਲਕੁਲ ਤੁਸੀਂ ਦੇਖੋ, ਉਹ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਇਹਦੇ ਬਾਰੇ ਜਾਣਕਾਰੀ ਸਾਰਿਆਂ ਨੂੰ ਸੀ ਪਹਿਲਾਂ ਹੀ, ਤੇ ਹੁਣ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਿਲਡਿੰਗ ਗਿਰੀ ਆ, ਠੀਕ ਹੈ ਕਿ ਇਹ ਤੋਂ ਬਾਅਦ ਹੁਣ ਜਿਹੜੀਆਂ ਆਸੇ-ਪਾਸੇ ਬਿਲਡਿੰਗ ਵਾਲੇ ਨੇ, ਉਹ ਕਹਿੰਦੇ ਕਿ ਅਸੀਂ ਆਪਦੇ ਇੰਜੀਨੀਅਰਸ ਬੁਲਾਏ ਨੇ ਕਿ ਸਾਡੀਆਂ ਬਿਲਡਿੰਗਾਂ ਇਹ ਤੋਂ ਬਾਅਦ ਦੇ ਵਿੱਚ ਕਿੰਨੀਆਂ ਅਨਸੇਫ ਹੋ ਗਈਆਂ, ਕਿੰਨੀਆਂ ਸੇਫ ਨੇ ਜਾਂ ਕੀ ਸਿਕਿਉਰਿਟੀ ਮੈਜਰਸ ਲਏ ਜਾ ਸਕਦੇ ਨੇ, ਤਾਂ ਉਹ ਜ਼ਰੂਰ ਕਿਹਾ ਜਾ ਸਕਦਾ ਵੀ ਉਹਨਾਂ ਨੇ ਆਪਦੀ ਤਿਆਰੀ ਜ਼ਰੂਰ ਸ਼ੁਰੂ ਕਰਤੀ ਹੈ ਜੀ।
ਬਿਲਕੁਲ ਸੁਮਿਤ ਜੀ, ਤਸਵੀਰਾਂ ਵੀ ਤੁਸੀਂ ਹਾਲਾਂਕਿ ਜ਼ਾਹਿਰ ਕਰ ਰਹੇ ਹੋ। ਹੁਣ ਅੱਗੇ ਦਾ ਕੀ ਇਸ ਦੇ ਵਿੱਚ ਪ੍ਰੋਸੈਸ ਰਹੇਗਾ? ਗਨੀਮਤ ਹੈ ਕਿ ਚਲੋ ਕੋਈ ਜਾਨੀ ਨੁਕਸਾਨ ਨਹੀਂ ਔਰ ਅਨਸੇਫ ਸੀ ਇਹ ਬਿਲਡਿੰਗ, ਲੇਕਿਨ ਅੱਗੇ ਹੁਣ ਕਿਸ ਤਰੀਕੇ ਦੀ ਕਾਰਵਾਈ?
ਦੇਖੋ, ਅੱਗੇ ਜੇ ਕਿਹਾ ਜਾਵੇ ਕਿ ਹੁਣ ਜਿਹੜਾ ਮਾਲਕ ਹੈ ਉਹ ਮਲਬਾ ਇਹ ਚੁਕਵਾਊਗਾ, ਕਿਉਂਕਿ ਜਿਹੜਾ ਆਮ ਹੁੰਦਾ ਵੀ ਜਿਵੇਂ ਅਸੀਂ ਜਿਹੜਾ ਮੋਹਾਲੀ ਸੀ ਉਹ ਇਨਸੀਡੈਂਟ, ਇਹਦੇ ਇਨਸੀਡੈਂਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਉਹਦੇ ਵਿੱਚ ਲੋਕਾਂ ਦੇ ਦਬੇ ਹੋਣ ਦਾ ਖਦਸ਼ਾ ਸੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਜਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੂੰ ਸੇਫਲੀ ਕਿਸ ਤਰ੍ਹਾਂ ਦੇ ਨਾਲ ਉੱਥੋਂ ਮੂਵ ਕਰਿਆ ਜਾਵੇ, ਉਹਨਾਂ ਨੂੰ ਬਚਾਇਆ ਜਾ ਸਕੇ, ਰੈਸਕਿਊ ਕੀਤਾ ਜਾ ਸਕੇ, ਕਿਉਂਕਿ ਉਰੇ ਇਹ ਇੱਕ ਨਿੱਜੀ ਬਿਲਡਿੰਗ ਹੈ, ਨਿੱਜੀ ਬਿਲਡਿੰਗ ਨਿੱਜੀ ਤੌਰ ਤੇ ਗਿਰ ਗਈ ਆ, ਤਾਂ ਇਹ ਤਾਂ ਜ਼ਰੂਰ ਹੈ ਵੀ ਪ੍ਰਸ਼ਾਸਨ ਜਿਹੜਾ ਹੈਗਾ ਕਿ ਕੋਈ ਇਸ ਚੀਜ਼ ਨੂੰ ਲੈ ਕੇ ਐਕਸ਼ਨ ਲਵੇ ਕਿ ਤੁਸੀਂ ਆਪ ਸਿਕਿਉਰਿਟੀ ਮੈਜਰਸ ਨਹੀਂ ਲਏ ਜਾਂ ਤੁਸੀਂ ਕਿਉਂ ਨਹੀਂ ਪਹਿਲਾਂ ਇਸ ਚੀਜ਼ ਨੂੰ ਦੇਖਿਆ ਹੈਗਾ। ਇਹ ਤਾਂ ਕੁਝ ਹੋ ਸਕਦਾ, ਉਹ ਵੀ ਬਹੁਤ ਘੱਟ ਚਾਂਸ ਨੇ, ਕਿਉਂਕਿ ਪਹਿਲਾਂ ਪਤਾ ਸੀ, ਜਿਵੇਂ ਦੱਸ ਕੇ ਗਏ ਨੇ ਨਾਲ ਵਾਲੇ ਬਿਲਡਿੰਗ ਵਾਲੇ, ਤਾਂ ਉਹਦੇ ਨਾਲ ਇਹ ਵੀ ਹੈ ਵੀ ਉਦੋਂ ਬਾਅਦ ਦੇ ਵਿੱਚ ਸਾਰਾ ਰਸਤਾ ਬੰਦ ਵੀ ਕਰਤਾ ਸੀਗਾ। ਇਹ ਠੀਕ ਹੈ ਕਿ ਮਾਲਕ ਨੂੰ ਹੁਣ ਜਦ ਠੀਕ ਲੱਗੂਗਾ ਬਾਹਰਲਾ ਖੇਤਰ ਸਾਫ਼ ਕਰਕੇ ਤਾਂ ਕਿ ਬਾਹਰ ਲੋਕ ਆਉਣ ਜਾਣ ਵਾਲਿਆਂ ਨੂੰ ਦਿੱਕਤ ਨਾ ਆਵੇ, ਉਦੋਂ ਬਾਅਦ ਦੇ ਵਿੱਚ ਮਲਬਾ ਤਾਂ ਉਹਦੀ ਮਰਜ਼ੀ ਹੈ ਵੀ ਉਹ ਅੱਜ ਚੱਕੇ ਚਾਹੇ 2 ਮਹੀਨਿਆਂ ਨੂੰ ਚੱਕੇ ਜੀ।
ਠੀਕ ਹੈ ਸੁਮਿਤ ਜੀ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇ ਲਈ। ਤਾਂ ਮੇਰੇ ਸਹਿਯੋਗੀ ਸਾਡੇ ਨਾਲ ਜੁੜੇ ਸੀ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ। ਗਨੀਮਤ ਰਹੀ ਹੈ ਕਿ ਕੋਈ ਜਿਹੜਾ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਗਿਆ, ਨਹੀਂ ਹੋਇਆ। ਅਚਾਨਕ ਹੀ ਇਹ ਬਿਲਡਿੰਗ ਜਿਹੜੀ ਹੈ ਉਹ ਗਿਰ ਜਾਂਦੀ ਹੈ, ਅਨਸੇਫ ਡਿਕਲੇਅਰ ਕੀਤੀ ਗਈ ਸੀ ਔਰ ਉਸ ਦੇ ਪਿੱਲਰ ਜਿਹੜੇ ਸੀ ਉਹ ਪਹਿਲਾਂ ਹੀ ਉਹਦੇ ਵਿੱਚ ਤਰੇੜਾਂ ਆ ਚੁੱਕੀਆਂ ਸੀ, ਤਾਂ ਲਿਹਾਜ਼ਨ ਕੋਈ ਹੈ ਵੀ ਨਹੀਂ ਸੀ ਇਸ ਬਿਲਡਿੰਗ ਦੇ ਵਿੱਚ। ਲੇਕਿਨ ਹੁਣ ਕਿਉਂਕਿ ਨਿੱਜੀ ਤੌਰ ਤੇ ਕਿਸੇ ਦੀ ਪ੍ਰਾਪਰਟੀ ਇਹ ਦੱਸੀ ਜਾਂਦੀ ਹੈ, ਲੇਕਿਨ ਇਹਤਿਆਤਨ ਤੌਰ ਤੇ ਆਸ-ਪਾਸ ਦੀਆਂ ਬਿਲਡਿੰਗਾਂ ਜ਼ਰੂਰ ਜਿਹੜੀਆਂ ਨੇ ਉਹ ਖਾਲੀ ਕਰਵਾਈਆਂ ਗਈਆਂ ਨੇ। ਲੇਕਿਨ ਜਿਵੇਂ ਪਹਿਲਾਂ ਮੋਹਾਲੀ ਦੇ ਵਿੱਚ ਉਹ ਹਾਦਸਾ ਵਾਪਰਿਆ ਸੀ, ਉਸ ਤਰੀਕੇ ਦੇ ਨਾਲ ਸ਼ੁਰੂਆਤੀ ਦੌਰ ਦੇ ਵਿੱਚ ਪਹਿਲਾਂ ਇਹ ਹਾਦਸਾ ਜਿਹੜਾ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਕੋਈ ਜਿਹੜਾ ਨੁਕਸਾਨ ਹੋ ਗਿਆ ਹੋਵੇਗਾ, ਲੇਕਿਨ ਜਾਣਕਾਰੀ ਜਿਵੇਂ ਮੇਰੇ ਸਹਿਯੋਗੀ ਨੇ ਦਿੱਤੀ ਕਿ ਪਹਿਲਾਂ ਹੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਮਾਮਲਾ ਸੀ ਔਰ ਕਿਸੇ ਸਮੇਂ ਵੀ ਇਹ ਬਿਲਡਿੰਗ ਜਿਹੜੀ ਸੀ ਉਹ ਡਿੱਗ ਸਕਦੀ ਸੀ ਜਾਂ ਇਸ ਨੂੰ ਗਿਰਾਇਆ ਜਾਣਾ ਸੀ ਪ੍ਰਸ਼ਾਸਨ ਦੀ ਤਰਫੋਂ, ਲੇਕਿਨ ਇਹ ਅੱਜ ਆਪ ਹੀ ਅਚਾਨਕ ਹੀ ਇਹ ਹਿੱਸਾ ਜਿਹੜਾ ਬਿਲਡਿੰਗ ਦਾ ਹੇਠਾਂ ਡਿੱਗ ਗਿਆ। ਲੇਕਿਨ ਇਸ ਦੇ ਵਿੱਚ ਗਨੀਮਤ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਸ ਮਲਬੇ ਦੇ ਹੇਠ ਕੋਈ ਨਹੀਂ ਹੈ, ਇੰਨਾ ਜ਼ਰੂਰ ਗਨੀਮਤ ਰਹੀ ਹੈ। ਲੇਕਿਨ ਹੁਣ ਮਲਬਾ ਹਟਾਉਣ ਦਾ ਜਿਹੜਾ ਹੈ ਉਹ ਕੰਮ ਸ਼ੁਰੂ ਕੀਤਾ ਜਾਏਗਾ।
ਚਾਹਾਂਗੇ, ਇੱਕ ਵੱਡਾ ਹਾਦਸਾ ਇਹ ਵਾਪਰਿਆ ਕਿ ਇਮਾਰਤ ਦਾ ਇੱਕ ਹਿੱਸਾ ਅਚਾਨਕ ਢਹਿ ਢੇਰੀ ਹੋਇਆ।
ਸਮਝਣ ਵਾਲੀ ਲੋੜ ਹੈ, ਜਿਵੇਂ ਮੋਹਾਲੀ ਬਿਲਡਿੰਗ ਦੇ ਸਮੇਂ ਦੇ ਦੌਰਾਨ ਅਸੀਂ ਕਿਹਾ ਸੀਗਾ ਕਿ ਬਹੁਤ ਸਾਰੀਆਂ ਚੀਜ਼ਾਂ ਇਸ ਜਿਹੋ ਤੋਂ ਅਜਿਹਾ ਕੋਈ ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਮੈਂ, ਜਦੋਂ ਅਜਿਹਾ ਕੋਈ ਇਨਸੀਡੈਂਟ ਆਉਂਦਾ ਤਾਂ ਇੱਕੋ ਲਖਤ ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ, ਉਹਦੇ ਤੇ ਜੋ ਵੀ ਜਾਣਕਾਰੀ ਜਿਸ ਨੂੰ ਮਿਲਦੀ ਆ ਅਗਲਾ ਉਹਨੂੰ ਫਲੈਸ਼ ਕਰਨਾ ਸ਼ੁਰੂ ਕਰ ਦਿੰਦਾ ਜਾਂ ਕਹੀਏ ਕਿ ਉਹਨੂੰ ਵਾਇਰਲ ਕਰਨਾ ਸ਼ੁਰੂ ਕਰ ਦਿੰਦਾ। ਪਰ ਉਰੇ ਬੜੀਆਂ ਦੋ ਤਿੰਨ ਚੀਜ਼ਾਂ ਸਮਝਣ ਵਾਲੀਆਂ ਨੇ ਠੀਕ ਉਸੇ ਬਿਲਡਿੰਗ ਦੀ ਤਰ੍ਹਾਂ। ਇੱਕ ਤਾਂ ਇਹ ਬਿਲਡਿੰਗ ਅਨਸੇਫ ਡਿਕਲੇਅਰ ਸੀਗੀ, ਜਿਵੇਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈਗੀ, ਉਹ ਔਨ the record ਉਹ ਇਹ ਜਾਣਕਾਰੀ ਦੇ ਕੇ ਗਏ ਨੇ ਕਿ ਇਹ ਬਿਲਡਿੰਗ ਅਨਸੇਫ ਡਿਕਲੇਅਰ ਕਰਤੀ ਸੀਗੀ। ਰੈਨੋਵੇਸ਼ਨ ਦਾ ਕੰਮ ਇਹ 'ਚ ਜ਼ਰੂਰ ਸ਼ੁਰੂ ਹੋਇਆ ਸੀਗਾ, ਪਰ ਜਦੋਂ ਨੀਚੇ ਪਿੱਲਰਾਂ ਨੇ ਦਰਾਰਾਂ ਖਾਧੀਆਂ ਉਦੋਂ ਬਾਅਦ ਉਹ ਕੰਮ ਬੰਦ ਕਰ ਦਿੱਤਾ ਗਿਆ ਸੀਗਾ। ਹੁਣ ਤੁਸੀਂ ਜਿਹੜੀ ਆਹ ਦੇਖ ਰਹੇ ਹੋ, ਆਹ ਰੱਸੀ ਜਿਹੜੀ ਲੱਗੀ ਦੇਖ ਰਹੇ ਹੋ ਤੁਸੀਂ, ਇਹ ਦੇਖੋ ਕਿ ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਬੜਾ ਸਿਸਟਮੈਟਿਕਲੀ ਕੰਮ ਹੈ ਕਿ ਉਰੇ ਦਾ ਜਿਹੜਾ ਪੂਰਾ ਸਟਰਕਚਰ ਹੈ ਉਹ ਹਰ ਇੱਕ ਚੀਜ਼ ਹੈ, ਜਿਵੇਂ ਹੁਣ ਇਹ ਸੰਬੰਧਿਤ ਆਉਂਦਾ ਇੰਜੀਨੀਅਰਸ ਦੇ, ਤਾਂ ਤੁਸੀਂ ਇਹ ਦੇਖੋ ਕਿ ਜਿੰਨੀ ਜਗ੍ਹਾ ਤੇ ਉੱਤੇ ਇਹ ਲੱਗੀ ਹੋਈ ਆ, ਆਪਣੀ ਰੱਸੀ ਲੱਗੀ ਹੋਈ ਆ, ਇਹ ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਕਈ ਦਿਨ ਤੋਂ ਬਿਲਡਿੰਗ ਬੰਦ ਕਰੀ ਹੋਈ ਸੀ ਜਾਂ ਰਸਤਾ ਬੰਦ ਕਰਿਆ ਹੋਇਆ ਸੀਗਾ।
ਜੀ।
ਉਸ ਰੱਸੀ ਤੋਂ ਬਾਅਦ ਤੁਸੀਂ ਇਹ ਲਾਓ ਕਿ ਇੱਕ ਰੋੜੀ ਤੱਕ ਆ ਕੇ ਬਾਹਰ ਨਹੀਂ ਗਿਰੀ ਹੈਗੀ, ਯਾਨੀ ਕਿ ਉਹਨਾਂ ਖੇਤਰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ। ਪਤਾ ਸੀ ਉਹਨਾਂ ਨੂੰ ਵੀ ਜੇਕਰ ਕੱਲ੍ਹ ਨੂੰ ਇਹ ਹਾਦਸਾ ਹੁੰਦਾ ਕੋਈ ਉਰੇ ਤਾਂ ਕੀ ਹੋਊਗਾ, ਕੋਈ ਬੰਦਾ ਇਹਦੇ ਅੰਦਰ ਨਹੀਂ ਸੀਗਾ।
ਹੂੰ
ਤੀਸਰੀ ਗੱਲ ਤੁਸੀਂ ਦੇਖੋ, ਇਹ ਬਿਲਡਿੰਗ ਦਾ ਇੰਨਾ ਨੁਕਸਾਨ ਤਾਂ ਜ਼ਰੂਰ ਕਹਿ ਸਕਦੇ ਹਾਂ ਵੀ ਜਿਹੜੀ ਨਾਲ ਵਾਲੀ ਬਿਲਡਿੰਗ ਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਬਣੀਆਂ ਹੋਈਆਂ ਨਾਰਮਸ ਦੇ ਹਿਸਾਬ ਦੇ ਨਾਲ ਬਿਲਡਿੰਗਸ ਬਣੀਆਂ ਹੋਈਆਂ ਨੇ, ਉਸ ਕਰਕੇ ਜਿਹੜੀ ਆਸੇ-ਪਾਸੇ ਦੀਆਂ ਬਿਲਡਿੰਗਸ ਨੇ ਉਹ ਵੀ ਪਿੱਲਰਾਂ ਦੇ ਮਜ਼ਬੂਤ ਪਿੱਲਰਾਂ ਦੇ ਨਾਲ ਖੜੀਆਂ ਨੇ, ਤਾਂ ਇਸ ਕਰਕੇ ਉਹਨਾਂ ਦੀਆਂ ਕੰਧਾਂ ਤਾਂ ਕਈ ਜਗ੍ਹਾ ਤੋਂ ਨੁਕਸਾਨ ਹੋ ਗਈਆਂ ਜਿਹੜੀਆਂ ਵਿੱਚ ਫਿਲਰ ਹੁੰਦੇ ਨੇਗੇ, ਪਰ ਬਾਕੀ ਬਿਲਡਿੰਗ ਨੂੰ ਕੋਈ ਨੁਕਸਾਨ ਨਹੀਂਗਾ ਹੋਇਆ।
ਹੂੰ
ਹੁਣ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਸ ਬਿਲਡਿੰਗ ਦੀ ਇੰਨੀ ਕਹਿ ਸਕਦੇ ਹਾਂ ਕਿ ਜੇ ਤਾਂ ਇਹ ਉਹਨੂੰ ਇਸ ਬਿਲਡਿੰਗ ਨੂੰ ਖੁਦ ਗਿਰਾਇਆ ਜਾਂਦਾ ਤਾਂ ਇਹ ਸੀਗਾ ਕਿ ਇਹ ਬਿਲਡਿੰਗ ਜੀ ਖਤਮ ਹੋ ਗਈ, ਯਾਨੀ ਕਿ ਖੁਦ ਗਿਰਾਈ ਆ, ਇਸ ਕਰਕੇ ਕੋਈ ਖਾਸ ਗੱਲ ਨਹੀਂ।
ਹੂੰ ਹੂੰ
ਪਰ ਬਿਲਡਿੰਗ ਕਿਉਂਕਿ ਇਹ ਆਪ ਗਿਰੀ ਆ, ਇਸ ਕਰਕੇ ਇਹ ਚੀਜ਼ ਜ਼ਰੂਰ ਵੱਡੀ ਬਣ ਗਈ ਕਿ ਸੈਕਟਰ 17 ਦੇ ਵਿੱਚ ਬਿਲਡਿੰਗ ਗਿਰ ਗਈ ਆ। ਪਰ ਇਹਦੇ ਵਿੱਚ ਜੀ ਸਮਝਣ ਵਾਲੀ ਗੱਲ ਇਹ ਆ ਕਿ ਇਹ ਬਿਲਡਿੰਗ ਨੇ ਗਿਰਨਾ ਹੀ ਸੀ, ਨੁਕਸਾਨੀ ਗਈ ਸੀ, ਇਹਦਾ ਗਰਾਊਂਡ ਸਾਰਾ ਨੁਕਸਾਨਿਆ ਗਿਆ ਸੀਗਾ। ਜਿੰਨੇ ਪਿੱਲਰਸ ਨੇ, ਜਿਹੜੇ ਆ ਪਿੱਲਰ ਤੁਸੀਂ ਦੇਖ ਰਹੇ ਹੋ ਗੋਲ-ਗੋਲ, ਇਹ ਪਿੱਲਰ ਨੇ ਜਿਹੜੇ ਇਹ ਸਾਰੇ ਤਰੇੜ ਖਾ ਚੁੱਕੇ ਸੀਗੇ ਤੇ ਉਸ ਤੋਂ ਬਾਅਦ ਇਹ ਬਿਲਡਿੰਗ ਉਸੇ ਜਗ੍ਹਾ ਤੇ ਬੈਠ ਗਈ।
ਜੀ।
ਤਾਈਓ ਕਰਕੇ ਤੁਸੀਂ ਆਸੇ-ਪਾਸੇ ਜੇ ਤਸਵੀਰਾਂ ਦੇਖੋ, ਲੋਕ ਦੇਖਣ ਤਾਂ ਬਹੁਤ ਜ਼ਰੂਰ ਆ ਰਹੇ ਨੇ, ਇੱਕ ਹਾਈਪ ਬਣ ਜਾਂਦੀ ਹੈ ਵੀ ਜੀ ਦੇਖੋ ਬਿਲਡਿੰਗ ਗਿਰ ਗਈ, ਕਿਉਂਕਿ ਮੀਡੀਆ ਨੇ ਵੀ ਸਵੇਰ ਤੋਂ ਦਿਖਾਉਣਾ ਸ਼ੁਰੂ ਕਰਿਆ। ਪਰ ਇਹਦੇ 'ਚ ਕੋਈ ਨੁਕਸਾਨ ਵਾਲੀ ਗੱਲ, ਕੋਈ ਕਿਸੇ ਜਾਨੀ ਨੁਕਸਾਨ ਵਾਲੀ ਗੱਲ ਇਹ ਜਿਹਾ ਕੁਝ ਨਹੀਂ, ਕਿਉਂਕਿ ਅੰਦਰ ਵੀ ਜੇ ਕਹੀਏ ਕਿ ਕੋਈ ਫਾਈਨੈਂਸ਼ੀਅਲੀ ਨੁਕਸਾਨ ਓਡਾ ਵੱਡਾ ਨਹੀਂ ਹੋਇਆ। ਕਾਰਨ ਇਹ ਕਿ ਇਹ ਬਿਲਡਿੰਗ ਖਾਲੀ ਹੋਈ ਚੱਲ ਰਹੀ ਸੀ। ਕਿਸੇ ਸਮੇਂ ਕੋਈ ਉਰੇ ਮਹਿਫਲ ਰੈਸਟੋਰੈਂਟ ਹੁੰਦਾ ਸੀ ਬਹੁਤ ਮਸ਼ਹੂਰ, ਜਿੱਤੋਂ ਜੇ ਕਿਹਾ ਜਾਵੇ, ਜਿਸ ਤੋਂ ਬਾਅਦ ਇਹ ਖਾਲੀ ਸੀ।
ਹੂੰ ਹੂੰ
ਅੱਛਾ ਪਵਨ ਜੀ, ਤੁਹਾਡੇ ਨਾਲ ਵਾਲੀ ਬਿਲਡਿੰਗ ਹੈ, ਦਰੜਿਆਂ ਉਹਦੇ 'ਚ ਵੀ ਆ ਗਈਆਂ, ਇਹ ਵੀ ਅਨਸੇਫ?
ਨਹੀਂ, ਸਾਡੇ ਜਿਹੜਾ ਨਹੀਂ, ਸਾਡੇ ਕਾਲਮ ਟੁੱਟੇ ਜੀ, ਸਿਰਫ ਕੋਨੇ ਵਾਲੇ ਜੀ।
ਕਾਲਮ ਟੁੱਟੇ ਜਿਹੜੇ ਕੋਨੇ ਵਾਲੇ।
ਹਾਂਜੀ, ਨਹੀਂ ਜੀ, ਹਜੇ ਤਾਂ ਫਿਲਹਾਲ ਤਾਂ ਬੀਮ ਬੂਮ ਸਾਡੇ ਥੱਲੇ ਬੇਸਮੈਂਟ ਵੀ ਸਾਰੀ ਸਹੀ ਹੈ, ਕੋਈ ਕਾਲਮ ਦੇ ਕਰੈਕ ਵੀ ਨਹੀਂ ਆਇਆ,
ਉਹ ਵੀ ਅਨਸੇਫ ਨਹੀਂ ਹੋ ਗਈ ਤੁਹਾਨੂੰ ਲੱਗਦਾ?
ਹਾਂ ਹਾਂ
ਕਾਲਮ ਵੀ ਠੀਕ ਹੈ, ਕੋਨੇ ਵਾਲੇ ਟੁੱਟੇ ਹੈ। ਅਸੀਂ ਸਟਰਕਚਰਲ ਇੰਜੀਨੀਅਰ ਨੂੰ ਬੁਲਾਇਆ, ਉਹ ਹੁਣ ਅਸੈਸ ਕਰਨਗੇ, ਦੱਸਣਗੇ ਵੀ ਸੇਫ
ਹਾਂ ਹਾਂ।
ਸਰ, ਜਿਵੇਂ ਜਿਵੇਂ ਪੁਲਿਸ ਵਾਲੇ ਕਹਿ ਰਹੇ ਨੇ ਵੀ ਪਹਿਲਾਂ ਅਨਸੇਫ ਡਿਕਲੇਅਰ ਸੀ, ਯਾਨੀ ਕਿ ਪਤਾ ਸੀ ਵੀ ਇਹ ਬਿਲਡਿੰਗ ਨੁਕਸਾਨ ਹੋ ਸਕਦਾ ਹੈ।
ਹੈ ਜਾਂ ਅਨਸੇਫ ਹੈ। ਨਹੀਂ ਜੀ, ਅਨਸੇਫ ਨਹੀਂ ਡਿਕਲੇਅਰ ਕੀਤੀ ਸੀ ਜੀ, ਨਾ ਸੀਲ ਕੀਤੀ ਸੀ, ਕਾਰਡਨ ਆਫ ਕੀਤੀ ਸੀ। 30 ਤਰੀਕ ਨੂੰ ਸ਼ਾਮ ਨੂੰ ਇਹ ਦਰਾੜਾਂ ਆਈਆਂ ਸੀਗੀਆਂ, ਤਿੰਨ ਕਾਲਮ ਇਹਨਾਂ ਦੇ ਚਾਰ ਬਰਸਟ ਹੋਏ ਸੀ, ਟੁੱਟੇ ਨਹੀਂ, ਕ੍ਰਸ਼ ਨਹੀਂ ਹੋਏ ਸੀ, ਬਰਸਟ ਹੁੰਦੇ ਆ।
ਅੱਛਾ ਜੀ। ਕੋਰਡਨ ਆਫ ਤੁਸੀਂ ਕਹਿ ਰਹੇ ਹੋ, it means police the knowledge ਵੀ ਤਾਂ ਸੀ।
ਹਾਂਜੀ, 31 ਤਰੀਕ ਨੂੰ ਮੇਰੇ ਖਿਆਲ ਅਖਬਾਰ 'ਚ ਇਹਦੀ ਨਿਊਜ਼ ਵੀ ਹੈਗੀ ਹੈ ਵੀ ਆਹ ਕੰਮ ਹੋਇਆ 31 ਦੀ।
ਹੁਣ ਆਸ-ਪਾਸ ਦਾ ਏਰੀਆ ਜਿਹੜਾ ਹੈਗਾ ਕੋਰਡਨ ਆਫ ਹੀ ਹੈ, ਕਿਉਂਕਿ ਕਈ ਵਾਰ ਲੋਕੀ ਆਟੋ ਵਾਲੇ ਵੀ ਥੱਲੇ ਸੌਂਦੇ ਨੇ ਸ਼ੋਰੂਮਾਂ ਦੇ, ਉਹ ਵੀ ਬਚਾਅ ਹੋ ਗਿਆ ਕਿਤੇ ਤੋਂ।
ਹਾਂਜੀ, ਹਾਂਜੀ ਸਰ, ਕੋਈ ਵੀ ਨਹੀਂ ਸੀਗਾ ਜੀ, ਕਿਉਂਕਿ ਸਵੇਰੇ 7 ਵਜੇ ਦੀ ਗੱਲ ਹੈ, ਮੇਰਾ ਸਟਾਫ ਪਹੁੰਚੇ, ਉਹਨਾਂ ਸਾਹਮਣੇ ਗਿਰੀ ਹੈ ਜੀ, ਸਾਡੇ ਕੋਲ ਵੀਡੀਓ ਵੀ ਹੈਗੀ ਗਿਰਦੀ
ਹੂੰ ਹੂੰ
ਚਲੋ ਚਲੋ, ਧੰਨਵਾਦ ਜੀ।
ਦੀ।
ਤੇ ਬਿਲਕੁਲ ਤੁਸੀਂ ਦੇਖੋ, ਉਹ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਇਹਦੇ ਬਾਰੇ ਜਾਣਕਾਰੀ ਸਾਰਿਆਂ ਨੂੰ ਸੀ ਪਹਿਲਾਂ ਹੀ, ਤੇ ਹੁਣ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਿਲਡਿੰਗ ਗਿਰੀ ਆ, ਠੀਕ ਹੈ ਕਿ ਇਹ ਤੋਂ ਬਾਅਦ ਹੁਣ ਜਿਹੜੀਆਂ ਆਸੇ-ਪਾਸੇ ਬਿਲਡਿੰਗ ਵਾਲੇ ਨੇ ਉਹ ਕਹਿੰਦੇ ਕਿ ਅਸੀਂ ਆਪਦੇ ਇੰਜੀਨੀਅਰਸ ਬੁਲਾਏ ਨੇ ਕਿ ਸਾਡੀਆਂ ਬਿਲਡਿੰਗਾਂ ਇਹ ਤੋਂ ਬਾਅਦ ਦੇ ਵਿੱਚ ਕਿੰਨੀਆਂ ਅਨਸੇਫ ਹੋ ਗਈਆਂ, ਕਿੰਨੀਆਂ ਸੇਫ ਨੇ ਜਾਂ ਕੀ ਸਿਕਿਉਰਿਟੀ ਮੈਜਰਸ ਲਏ ਜਾ ਸਕਦੇ ਨੇ, ਤਾਂ ਉਹ ਜ਼ਰੂਰ ਕਿਹਾ ਜਾ ਸਕਦਾ ਵੀ ਉਹਨਾਂ ਨੇ ਆਪਦੀ ਤਿਆਰੀ ਜ਼ਰੂਰ ਸ਼ੁਰੂ ਕਰਤੀ ਹੈ ਜੀ।
ਤਾਂ ਇਹ
ਬਿਲਕੁਲ ਸੁਮਿਤ ਜੀ, ਤਸਵੀਰਾਂ ਵੀ ਤੁਸੀਂ ਹਾਲਾਂਕਿ ਜ਼ਾਹਿਰ ਕਰ ਰਹੇ ਹੋ, ਹੁਣ ਅੱਗੇ ਦਾ ਕੀ ਇਸ ਦੇ ਵਿੱਚ ਪ੍ਰੋਸੈਸ ਰਹੇਗਾ? ਗਨੀਮਤ ਹੈ ਕਿ ਚਲੋ ਕੋਈ ਜਾਨੀ ਨੁਕਸਾਨ ਨਹੀਂ ਔਰ ਅਨਸੇਫ ਸੀ ਇਹ ਬਿਲਡਿੰਗ, ਲੇਕਿਨ ਅੱਗੇ ਹੁਣ ਕਿਸ ਤਰੀਕੇ ਦੀ ਕਾਰਵਾਈ?
ਦੇਖੋ, ਅੱਗੇ ਜੇ ਕਿਹਾ ਜਾਵੇ ਕਿ ਹੁਣ ਜਿਹੜਾ ਮਾਲਕ ਹੈ ਉਹ ਮਲਬਾ ਇਹ ਚੁਕਵਾਊਗਾ, ਕਿਉਂਕਿ ਜਿਹੜਾ ਆਮ ਹੁੰਦਾ ਵੀ ਜਿਵੇਂ ਅਸੀਂ ਜਿਹੜਾ ਮੋਹਾਲੀ ਸੀ ਉਹ ਇਨਸੀਡੈਂਟ, ਇਹਦੇ ਇਨਸੀਡੈਂਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਉਹਦੇ ਵਿੱਚ ਲੋਕਾਂ ਦੇ ਦਬੇ ਹੋਣ ਦਾ ਖਦਸ਼ਾ ਸੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਜਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੂੰ ਸੇਫਲੀ ਕਿਸ ਤਰ੍ਹਾਂ ਦੇ ਨਾਲ ਉੱਥੋਂ ਮੂਵ ਕਰਿਆ ਜਾਵੇ, ਉਹਨਾਂ ਨੂੰ ਬਚਾਇਆ ਜਾ ਸਕੇ, ਰੈਸਕਿਊ ਕੀਤਾ ਜਾ ਸਕੇ, ਕਿਉਂਕਿ ਉਰੇ ਇਹ ਇੱਕ ਨਿੱਜੀ ਬਿਲਡਿੰਗ ਹੈ, ਨਿੱਜੀ ਬਿਲਡਿੰਗ ਨਿੱਜੀ ਤੌਰ ਤੇ ਗਿਰ ਗਈ ਆ, ਤਾਂ ਇਹ ਤਾਂ ਜ਼ਰੂਰ ਹੈ ਵੀ ਪ੍ਰਸ਼ਾਸਨ ਜਿਹੜਾ ਹੈਗਾ ਕਿ ਕੋਈ ਇਸ ਚੀਜ਼ ਨੂੰ ਲੈ ਕੇ ਐਕਸ਼ਨ ਲਵੇ ਕਿ ਤੁਸੀਂ ਆਪ ਸਿਕਿਉਰਿਟੀ ਮੈਜਰਸ ਨਹੀਂ ਲਏ ਜਾਂ ਤੁਸੀਂ ਕਿਉਂ ਨਹੀਂ ਪਹਿਲਾਂ ਇਸ ਚੀਜ਼ ਨੂੰ ਦੇਖਿਆ ਹੈਗਾ। ਇਹ ਤਾਂ ਕੁਝ ਹੋ ਸਕਦਾ, ਉਹ ਵੀ ਬਹੁਤ ਘੱਟ ਚਾਂਸ ਨੇ, ਕਿਉਂਕਿ ਪਹਿਲਾਂ ਪਤਾ ਸੀ, ਜਿਵੇਂ ਦੱਸ ਕੇ ਗਏ ਨੇ ਨਾਲ ਵਾਲੇ ਬਿਲਡਿੰਗ ਵਾਲੇ, ਤਾਂ ਉਹਦੇ ਨਾਲ ਇਹ ਵੀ ਹੈ ਵੀ ਉਦੋਂ ਬਾਅਦ ਦੇ ਵਿੱਚ ਸਾਰਾ ਰਸਤਾ ਬੰਦ ਵੀ ਕਰਤਾ ਸੀਗਾ। ਇਹ ਠੀਕ ਹੈ ਕਿ ਮਾਲਕ ਨੂੰ ਹੁਣ ਜਦ ਠੀਕ ਲੱਗੂਗਾ ਬਾਹਰਲਾ ਖੇਤਰ ਸਾਫ਼ ਕਰਕੇ ਤਾਂ ਕਿ ਬਾਹਰ ਲੋਕ ਆਉਣ ਜਾਣ ਵਾਲਿਆਂ ਨੂੰ ਦਿੱਕਤ ਨਾ ਆਵੇ, ਉਦੋਂ ਬਾਅਦ ਦੇ ਵਿੱਚ ਮਲਬਾ ਤਾਂ ਉਹਦੀ ਮਰਜ਼ੀ ਹੈ ਵੀ ਉਹ ਅੱਜ ਚੱਕੇ ਚਾਹੇ 2 ਮਹੀਨਿਆਂ ਨੂੰ ਚੱਕੇ। ਜੀ।
ਠੀਕ ਹੈ ਸੁਮਿਤ ਜੀ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇ ਲਈ। ਤਾਂ ਮੇਰੇ ਸਹਿਯੋਗੀ ਸਾਡੇ ਨਾਲ ਜੁੜੇ ਸੀ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ। ਗਨੀਮਤ ਰਹੀ ਹੈ ਕਿ ਕੋਈ ਜਿਹੜਾ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਗਿਆ, ਨਹੀਂ ਹੋਇਆ। ਅਚਾਨਕ ਹੀ ਇਹ ਬਿਲਡਿੰਗ ਜਿਹੜੀ ਹੈ ਉਹ ਗਿਰ ਜਾਂਦੀ ਹੈ, ਅਨਸੇਫ ਡਿਕਲੇਅਰ ਕੀਤੀ ਗਈ ਸੀ ਔਰ ਉਸਦੇ ਪਿੱਲਰ ਜਿਹੜੇ ਸੀ ਉਹ ਪਹਿਲਾਂ ਹੀ ਉਹਦੇ ਵਿੱਚ ਤਰੇੜਾਂ ਆ ਚੁੱਕੀਆਂ ਸੀ, ਤਾਂ ਲਿਹਾਜ਼ਨ ਕੋਈ ਹੈ ਵੀ ਨਹੀਂ ਸੀ ਇਸ ਬਿਲਡਿੰਗ ਦੇ ਵਿੱਚ। ਲੇਕਿਨ ਹੁਣ ਕਿਉਂਕਿ ਨਿੱਜੀ ਤੌਰ ਤੇ ਕਿਸੇ ਦੀ ਪ੍ਰਾਪਰਟੀ ਇਹ ਦੱਸੀ ਜਾਂਦੀ ਹੈ, ਲੇਕਿਨ ਇਹਤਿਆਤਨ ਤੌਰ ਤੇ ਆਸ-ਪਾਸ ਦੀਆਂ ਬਿਲਡਿੰਗਾਂ ਜ਼ਰੂਰ ਜਿਹੜੀਆਂ ਨੇ ਉਹ ਖਾਲੀ ਕਰਵਾਈਆਂ ਗਈਆਂ ਨੇ। ਲੇਕਿਨ ਜਿਵੇਂ ਪਹਿਲਾਂ ਮੋਹਾਲੀ ਦੇ ਵਿੱਚ ਉਹ ਹਾਦਸਾ ਵਾਪਰਿਆ ਸੀ, ਉਸ ਤਰੀਕੇ ਦੇ ਨਾਲ ਸ਼ੁਰੂਆਤੀ ਦੌਰ ਦੇ ਵਿੱਚ ਪਹਿਲਾਂ ਇਹ ਹਾਦਸਾ ਜਿਹੜਾ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਕੋਈ ਜਿਹੜਾ ਨੁਕਸਾਨ ਹੋ ਗਿਆ ਹੋਵੇਗਾ, ਲੇਕਿਨ ਜਾਣਕਾਰੀ ਜਿਵੇਂ ਮੇਰੇ ਸਹਿਯੋਗੀ ਨੇ ਦਿੱਤੀ ਕਿ ਪਹਿਲਾਂ ਹੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਮਾਮਲਾ ਸੀ ਔਰ ਕਿਸੇ ਸਮੇਂ ਵੀ ਇਹ ਬਿਲਡਿੰਗ ਜਿਹੜੀ ਸੀ ਉਹ ਡਿੱਗ ਸਕਦੀ ਸੀ ਜਾਂ ਇਸ ਨੂੰ ਗਿਰਾਇਆ ਜਾਣਾ ਸੀ ਪ੍ਰਸ਼ਾਸਨ ਦੀ ਤਰਫੋਂ, ਲੇਕਿਨ ਇਹ ਅੱਜ ਆਪ ਹੀ ਅਚਾਨਕ ਹੀ ਇਹ ਹਿੱਸਾ ਜਿਹੜਾ ਬਿਲਡਿੰਗ ਦਾ ਹੇਠਾਂ ਡਿੱਗ ਗਿਆ। ਲੇਕਿਨ ਇਸ ਦੇ ਵਿੱਚ ਗਨੀਮਤ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਸ ਮਲਬੇ ਦੇ ਹੇਠ ਕੋਈ ਨਹੀਂ ਹੈ, ਇੰਨਾ ਜ਼ਰੂਰ ਗਨੀਮਤ ਰਹੀ ਹੈ। ਲੇਕਿਨ ਹੁਣ ਮਲਬਾ ਹਟਾਉਣ ਦਾ ਜਿਹੜਾ ਹੈ ਉਹ ਕੰਮ ਸ਼ੁਰੂ ਕੀਤਾ ਜਾਏਗਾ। ਚਾਹਾਂਗੇ ਇੱਕ ਵੱਡਾ ਹਾਦਸਾ ਇਹ ਵਾਪਰਿਆ ਕਿ ਇਮਾਰਤ ਦਾ ਇੱਕ ਹਿੱਸਾ ਅਚਾਨਕ ਢਹਿ ਢੇਰੀ ਹੋਇਆ।
ਸਮਝਣ ਵਾਲੀ ਲੋੜ ਹੈ, ਜਿਵੇਂ ਮੋਹਾਲੀ ਬਿਲਡਿੰਗ ਦੇ ਸਮੇਂ ਦੇ ਦੌਰਾਨ ਅਸੀਂ ਕਿਹਾ ਸੀਗਾ ਕਿ ਬਹੁਤ ਸਾਰੀਆਂ ਚੀਜ਼ਾਂ ਇਸ ਜਦੋਂ ਅਜਿਹਾ ਕੋਈ ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਮੈਂ, ਜਦੋਂ ਅਜਿਹਾ ਕੋਈ ਇਨਸੀਡੈਂਟ ਆਉਂਦਾ ਤਾਂ ਇੱਕੋ ਲਖਤ ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ, ਉਹਦੇ ਤੇ ਜੋ ਵੀ ਜਾਣਕਾਰੀ ਜਿਸ ਨੂੰ ਮਿਲਦੀ ਆ ਅਗਲਾ ਉਹਨੂੰ ਫਲੈਸ਼ ਕਰਨਾ ਸ਼ੁਰੂ ਕਰ ਦਿੰਦਾ ਜਾਂ ਕਹੀਏ ਕਿ ਉਹਨੂੰ ਵਾਇਰਲ ਕਰਨਾ ਸ਼ੁਰੂ ਕਰ ਦਿੰਦਾ। ਪਰ ਉਰੇ ਬੜੀਆਂ ਦੋ ਤਿੰਨ ਚੀਜ਼ਾਂ ਸਮਝਣ ਵਾਲੀਆਂ ਨੇ ਠੀਕ ਉਸੇ ਬਿਲਡਿੰਗ ਦੀ ਤਰ੍ਹਾਂ। ਇੱਕ ਤਾਂ ਇਹ ਬਿਲਡਿੰਗ ਅਨਸੇਫ ਡਿਕਲੇਅਰ ਸੀਗੀ, ਜਿਵੇਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈਗੀ, ਉਹ ਔਨ the record ਉਹ ਇਹ ਜਾਣਕਾਰੀ ਦੇ ਕੇ ਗਏ ਨੇ ਕਿ ਇਹ ਬਿਲਡਿੰਗ ਅਨਸੇਫ ਡਿਕਲੇਅਰ ਕਰਤੀ ਸੀਗੀ। ਰੈਨੋਵੇਸ਼ਨ ਦਾ ਕੰਮ ਇਹ 'ਚ ਜ਼ਰੂਰ ਸ਼ੁਰੂ ਹੋਇਆ ਸੀਗਾ, ਪਰ ਜਦੋਂ ਨੀਚੇ ਪਿੱਲਰਾਂ ਨੇ ਦਰਾਰਾਂ ਖਾਧੀਆਂ ਉਦੋਂ ਬਾਅਦ ਉਹ ਕੰਮ ਬੰਦ ਕਰ ਦਿੱਤਾ ਗਿਆ ਸੀਗਾ। ਹੁਣ ਤੁਸੀਂ ਜਿਹੜੀ ਆਹ ਦੇਖ ਰਹੇ ਹੋ, ਆਹ ਰੱਸੀ ਜਿਹੜੀ ਲੱਗੀ ਦੇਖ ਰਹੇ ਹੋ ਤੁਸੀਂ, ਇਹ ਦੇਖੋ ਕਿ ਕਿਉਂਕਿ ਚੰਡੀਗੜ੍ਹ ਦੇ